नहीं तो नहीं ]right. The system system. <an> े तीन किस्मत <noite> ਹਲੋ ਜੀ ਕੋਈ ਵਕਤ ਤਕਰੀਬ 8 8:30 ਵਜੇ ਸ਼ਾਮ ਦੀ ਗੱਲ ਹੈ ਅਸੀਂ ਆਪਣੇ ਦਫ਼ਤਰੋਂ ਜਿਹੜੇ ਮੇਰੇ ਭਾਈ ਆਈਏ ਨੇ ਉਹਨਾਂ ਦੇ ਸ਼ੋਰੂਮ 'ਤੇ ਜਾ ਕੇ ਬੈਠੇ ਹਾਂ ਉਹਨੇ ਜੀ ਕੋਈ ਦੋ ਮੋਟਰਸਾਈਕਲਾਂ ਤੇ ਚਾਰ ਜਣੇ ਕੋਈ ਦੋ ਹੋਰ ਨਾਲ ਚੱਲ ਕੇ ਬੰਦੇ ਆਉਂਦੇ ਆ ਤੇ ਅੰਨਾਂ ਤੋਂ ਦ ਫਾਇਰਿੰਗ ਸਾਡੇ ਤੇ ਸ਼ੁਰੂ ਕਰਦੇ ਨੇ ਜਿਹਦੇ ਜੇ ਕਿਲੋ ਮੇਰਾ ਤੇ ਬਚਾ ਕੇ ਪਰ ਮੇਰੇ ਜਿਹੜੇ ਸਾਥੀ ਸੀਗੇ ਨਾਲ ਇੱਕ ਕਾਕਾ ਮੁੰਡਾ ਇੱਕ ਨਾਲ ਵਿਚਾਰਾ ਉਦਾਂ ਹੀ ਸਾਨੂੰ ਦੇਖ ਕੇ ਆ ਕੇ ਉੱਥੇ ਖਲੋ ਗਿਆ ਮੁੰਡਾ ਲੋਕਲ ਸ਼ਹਿਰ ਦਾ ਉਹ ਜਿਹੜੇ ਵਿਚਾਰੇ ਉਹਨਾਂ ਨੇ ਮੌਤੇ ਘਾਟ ਉਤਾਰਦੇ ਜਿਹਦੇ ਨਾਲ ਚਾਰ ਬੰਦਿਆਂ ਦੇ ਹੋਰ ਗੋਲੀਆਂ ਲੱਗੀਆਂ ਉਹ ਚਾਰ ਜ਼ਖਮੀ ਹੋਏ ਹਸਪਤਾਲ ਦਾਖਲ ਬਿਲਕੁਲ ਜੀ ਇਹਦੇ ਪਿੱਛੇ ਗੈਂਗਸਟਰਾਂ ਦਾ ਹੀ ਹੱਥ ਆ ਗੈਂਗਸਟਰਾਂ ਵੱਲੋਂ ਸਾਨੂੰ ਤੇ ਸਾਡੇ ਪਰਿਵਾਰ ਨੂੰ ਹੁਣਦੀਆਂ ਨਹੀਂ ਕੋਈ ਤਰੀ ਪੰਜ-ਛੇ ਸਾਲਾਂ ਤੋਂ ਜਾਨ ਨੂੰ ਮਾਰਦੀਆਂ ਧਮਕੀਆਂ ਫਰੋਤੀਆਂ ਦੀਆਂ ਕਲਾਂ ਨਿਤੀਆਂ ਹੁੰਦੀਆਂ ਮੇਰੇ ਵੱਲੋਂ ਕਰੀਬ ਪਿਛੇ 5-5 ਸਾਲਾਂ 'ਚ ਕੁਝ 10 ਐਫਆਰ ਅੰਦਰ ਜਾਈਆਂ ਇਹਨਾਂ ਦੇ ਸਾਰੇ ਜਿਹੜੇ ਏ ਕੈਟਾਗਰੀ ਦੇ ਗੈਂਗਸਟਰਸ ਨੇ ਇਹਨਾਂ ਨੇ ਕਈ ਵਾਰ ਸਾਡੇ ਤੇ ਹਮਲੇ ਵੀ ਕਰਾਏ ਪਹਿਲਾਂ ਵੀ ਸਾਡੇ ਤੇ ਹਮਲੇ ਹੁੰਦੇ ਆਏ ਤੇ ਹੁਣ ਵੀ ਸਾਡੇ ਤੇ ਕਈ ਵਾਰੀ ਇਹਨਾਂ ਨੇ ਅਟੈਕ ਕਰਾ ਚੁੱਕੇ ਜਿਨ੍ਹਾਂ 'ਚ ਇੱਕ ਵਾਰ ਤਾਂ ਉਹ ਇਨਾਂ ਕੱਲ ਇਨਜਾਮ ਦਿੱਤਾ ਜਿਹਦੇ 'ਚ ਸਾਡੇ ਦੋ ਸਾਥੀ ਜਿਹੜੇ ਮਾਰੇ ਗਏ ਪੁਲਿਸ ਜੀ ਵੇਖੋ ਟੋਟਲ ਲਾਅ ਐਂਡ ਆਰਡਰ ਦਾ ਫੇਲਿਅਰ ਹੈ ਮੈਂ ਕੱਲੀ ਬਟਾਲੇ ਦੀ ਗੱਲ ਕਰਾਂ ਪੰਜਾਬ 'ਚ ਜਿਹੜੀ ਆ ਕੋਈ ਲਾਅ ਐਂਡ ਆਰਡਰ ਨਾਂ ਦੀ ਚੀਜ਼ ਹੀ ਕੋਈ ਨਹੀਂ ਬਟਾਲੇ 'ਚ ਤੁਸੀਂ ਮੇਰੇ ਤੋਂ ਵੱਧ ਲੋਕ ਬਹੁਤ ਸਾਰੇ ਐਸੇ ਜਿਹੜੇ ਅੰਦਰ ਖਾਤੇ ਚੁੱਪ ਕਰਕੇ ਇਹਨਾਂ ਨੂੰ ਫਰੋਤੀਆਂ ਦੇ ਜਾਂਦੇ ਜਿਹੜਾ ਕੋਈ ਸਾਡੇ ਵਰਗਾ ਫਰੋਤੀ ਦੇਣ ਤੋਂ ਨਾ ਕਰਦਾ ਤੇ ਉਹਦਾ ਆਹ ਹਾਲ ਕਰਦੇ ਨਹੀਂ ਤੇ ਕੋਈ ਘਰ ਐਸਾ ਨਹੀਂ ਕੋਈ ਵਪਾਰੀ ਕੋਈ ਦੁਕਾਨਦਾਰ ਬਟਾਲੇ ਦਾ ਮੈਨੂੰ ਕਹ ਦੋ ਇੱਕ ਇੱਕ ਵੀ ਬੰਦਾ ਦੱਸ ਦੋ ਉਹ ਕਾਰੋਬਾਰ ਬਾਅਦ ਸ਼ੁਰੂ ਕਰਦਾ ਤੇ ਉਹਨੂੰ ਫਰੋਤੀਆਂ ਪਹਿਲਾਂ ਆਉਂਦੀਆਂ ਕੋਈ ਅੰਦਰ ਖਾਤੇ ਵਿਚਾਰੇ ਦਈਵ ਜਾਂਦੇ ਆ ਤੇ ਜੇ ਕੋਈ ਆਪਣੀ ਗੱਲ ਕੋਈ ਪ੍ਰਸ਼ਾਸਨ ਅੱਗੇ ਰੱਖਦਾ ਤੇ ਉਹਦੀ ਕੋਈ ਸੁਣਵਾਈ ਨਹੀਂ ਤਾਂ ਕਾਕਾ ਜੀ ਜਿਹੜਾ ਸਾਡਾ ਸਾਥੀ ਸੀਗਾ ਇੱਕ ਮੁੰਡਾ ਕਨਮ ਮਾਜਣਾ ਬਟਾਲੇ ਤੋਂ ਹੀ ਉਦੀ ਦੋਨਾਂ ਦੀ ਦਿੱਤੋ ਜੀ ਚਾਰ ਜਣਾਂ ਨੇ ਜਿਹੜੇ ਆ ਇੱਕ ਮੇਰਾ ਭਾਈ ਜੀ ਦਾ ਛੋਟਾ ਬ੍ਰਦਰ ਜਿਹੜਾ ਆ ਚੰਦਰ ਨਾਲ ਉਹਦੇ ਤਿੰਨ ਜਣੇ ਹੋਰੇ ਆ ਜਿਹੜੇ ਚਾਰ ਜਣੇ ਜ਼ਖਮੀ ਆ ਉਹਨਾਂ ਦੀ ਕੀ ਹਾਲਾਤ ਹੈ ਕਿ ਜੀ ਉਹਨਾਂ ਦੀ ਹਾਲਤ ਕੁਝ ਠੀਕ ਹੈ ਜੀ ਕਿਸੇ ਦੀ ਲੱਤ 'ਚ ਲੱਗੀ ਹੈ ਗੋਲੀ ਕਿਸੇ ਦੀ ਵੱਖੀ 'ਚ ਲੱਗੀ ਆ ਪਰ ਆਊਟ ਆਫ ਡੇਂਜਰ ਨੇ ਉਹਨਾਂ ਦੀ ਹਾਲਤ ਕੁਝ ਠੀਕ ਹੈ ਅੰਡਰ ਟ੍ਰੀਟਮੈਂਟ ਆ ਅੰਡਰ ਟ੍ਰੀਟਮੈਂਟ ਆ ਹਾਂ ਜੀ ਸਰ ਕਿੰਨੇ ਜਾਣਾ ਜਾਂਦੇ ਕੱਲ੍ਹ ਦਿਨ ਜੀ ਮੈਂ ਜਨਰਲ ਸਿਵਲ ਸਟਾਫਰ ਆ ਤੇ ਖਾਸ ਕਰਕੇ ਉਹ ਜਿਹੜਾ ਬੱਚਾ ਛੋਟਾ 24 ਸਾਲ ਦਾ ਮੁਰੇ ਕੰਨ ਵਾਹਾ ਜੀ ਔਰ ਉਹਦੀ ਮਾਤਾ ਬਹੁਤ ਹੀ ਦੁੱਖ ਲੱਗਾ ਪੰਨ ਇਹ ਮੱਤੇ ਨੇ ਜੇ ਕੋਈ ਦੇਖਿਆ ਸੇ ਮਹੀਨੇ ਕਰਪਾ ਦੇ ਫਾਦ ਵਿਚਾਰ ਸੀ ਔਰ ਸਿਰਫ ਇਕਲੋਤਾ ਪੁੱਤਰ ਹੀ ਗਾਓ ਆਪਣੇ ਮਾਪਿਆਂ ਦਾ ਉਹਦੀ ਮਾਂ ਦੇ ਰੋਣ ਵਿਚਿਆ ਨੇ ਯਾਦ ਉਹਦੇ ਹਾਲਾਤ ਪਤਾ ਨਹੀਂ ਇੱਕ ਤਰ੍ਹਾਂ ਮਤਲਬ ਇਹ ਜ ਮਤਲਬ ਹੋ ਜਾਂਦਾ ਵਾ ਕਿ ਘਟਨਾਵਾ ਹੋਈ ਸੀ ਕਿ ਇਹਨੇ ਵੀ ਕਰਸੀ ਨਹੀਂ ਕੀਤਾ ਜਾਂਦਾ ਕਿ ਇਹ ਕਿਉਂ ਕਰ ਰਹੇ ਆ ਕਿਉਂ ਮਾਰ ਰਹੇ ਉਹ ਸੋਚਿਆ ਰਹੇ ਮਸੂਮ ਜੇ ਦਾ ਕੀ ਕਸੂਰ ਹੀ ਦੇ ਵਿੱਚ ਔਰ ਇਹੋ ਜਿਹਾ ਘਟਨਾਵਾ ਪੰਜਾਬ ਦੇ ਵਿੱਚ ਪਹਿਲੀ ਵਾਰੀ ਤੋਂ ਹੋ ਰਹੀ ਸੀ ਰੋਜ਼ ਹਰ ਸ਼ਹਿਰ ਦੇ ਵਿੱਚ ਰੋਜ਼ ਇੱਕ ਦੋ ਇਨਸੀਡੈਂਟ ਹੁੰਦੇ ਆ ਜਿਹਦੇ ਨਾਲ ਮੰਨ ਲਓ ਲੋਕਾਂ ਦੇ ਵਿੱਚ ਜਿਹੜੀ ਆ ਸੁਰੱਖਿਆ ਦੀ ਭਾਵਨਾ ਜਿਹੜੀ ਉਹ ਵਧਦੀ ਜਾ ਰਹੀ ਹੈ ਜਿਹਦੇ ਨਾਲ ਲੋਕਾਂ ਦਾ ਸਰਕਾਰ ਦੇ ਉੱਤੇ ਨਿਸ਼ਵਾਸ ਉੱਠਦਾ ਜਾ ਰਿਹਾ ਹੈ ਇਹ ਇਸ ਸਟੇਟ ਦਾ ਮੇਨ ਕੰਮ ਹੁੰਦਾ ਵਾ ਲੋਕਾਂ ਨੂੰ ਪ੍ਰੋਟੈਕਸ਼ਨ ਦੇਣਾ ਜੇ ਸਰਕਾਰ ਜਿਹੜੀ ਆ ਲੋਕਾਂ ਨੂੰ ਪ੍ਰੋਟੈਕਸ਼ਨ ਦੇ ਵਿੱਚ ਦੇ ਵਿੱਚ ਸਫਲ ਨਹੀਂ ਹੁੰਦੀ ਹੈ ਜੀ ਫਿਰ ਸਰਕਾਰ ਮੰਨੀ ਜਾਂਦੀ ਹੈ ਮੈਨੂੰ ਸਮਝਦਾ ਵੀ ਸਰਕਾਰ ਨੂੰ ਇਸ ਵਾਸਤੇ ਖਿਆਲ ਰੱਖਣਾ ਚਾਹੀਦਾ ਲੋਕਾਂ ਨੂੰ ਪ੍ਰੋਟੈਕਸ਼ਨ ਦੇਣੀ ਜਿਹੜੀ ਹੈ ਲੋਕਾਂ ਦਾ ਇਹ ਚਾਪੜਾ ਵਿਸ਼ਵਾਸ ਬਾਲ ਕਰਨਾ ਚਾਹੀਦਾ ਹੈ। ਇਹ ਬਾਜੀ ਕਰਨਾ ਕੋਈ ਹੋਰ ਕੋਈ ਨਹੀਂ। ਇਹਨੂੰ ਸੈਟਪਰ ਤੇਸਟ ਕਰਦੇ ਜਾਂਦੇ ਜਿਹੜੇ ਜਿਹੜੇ ਭੇਟ ਚੜ੍ਹ ਕੇ ਦੇ ਆ ਗਏ ਅਸਲ ਬਾਜੀ ਭੇਟ ਕਰਕੇ ਉਹਦੇ ਸੋੜਾ ਕੀ ਹੋ ਸਕਦਾ। ਜਿਹੜੀ ਗੱਲ ਤੁਹਾਡੇ ਅਸਤੇ ਜਿਹੜੀ ਕੰਪਨੀ ਡਿਲੀਵਰੀ ਰੱਖੀ ਹੈ। ਲਾਰਜ ਆਰਡਰ ਦੀ ਹਾਲਤ ਇਹ ਨਹੀਂ ਕਿ ਵਿਗੜ ਚੁੱਕੀ ਦੀ ਆ ਤੇ ਇਸ ਅੰਸ਼ ਨੂੰ ਕੋਈ ਜ਼ਾਰੀ ਨਹੀਂ ਲਿਆ ਗਿਆ। ਖੁਦ ਸਲਾਹ ਕਹਿ ਰਿਹਾ ਕੁਝ ਕਹਿ ਲਈ ਜਾਂ ਪੁਲਿਸ ਦੇ ਹੱਥ ਵਗਿਆ ਨੇ ਜਾਂ ਕੀ ਹੈ ਸਾਨੂੰ ਸਮਝ ਲੱਗਦੀ